ਡੇਰਾਬੱਸੀ 'ਚ ਚੱਲੀਆਂ ਠਾਹ ਠਾਹ ਗੋਲੀਆਂ। ਅਪੋਲੋ ਡਾਇਗਨੋਸਟਿਕ ਸੈਂਟਰ ਤੇ ਅਣਪਛਾਤੇ ਵਿਅਕਤੀਆਂ ਵੱਲੋਂ ਕੀਤੀ ਫਾਇਰਿੰਗ। ਪੂਰੇ ਸ਼ਹਿਰ 'ਚ ਬਣਿਆ ਦਹਿਸ਼ਤ ਦਾ ਮਾਹੌਲ। ਫਿਰੌਤੀ ਮੰਗਣ ਦੀ ਆੜ 'ਚ ਕੀਤੀ ਫਾਇਰਿੰਗ। ਅਪੋਲੋ ਡਾਇਗਨੋਸਟਿਕ ਸੈਂਟਰ ਤੇ ਅਣਪਛਾਤੇ ਨੌਜਵਾਨਾਂ ਵੱਲੋਂ ਫਾਇਰਿੰਗ ਕਰਨ ਦੇ ਮਾਮਲੇ ਦੇ ਵਿੱਚ ਨਵਾਂ ਮੋੜ ਆ ਗਿਆ ਹੈ। ਤਾਂ ਅੱਜ ਉਹਨਾਂ ਨੌਜਵਾਨਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਦੱਸਿਆ ਗਿਆ ਕਿ ਇਹ ਨੌਜਵਾਨ ਪਹਿਲਾਂ ਵੀ ਕਾਫੀ ਸਾਰੀਆਂ ਵਾਰਦਾਤਾਂ ਨੂੰ ਅੰਜਾਮ ਦੇ ਹਟੇ ਨੇ। ਇਹਨਾਂ ਦੇ ਕੋਲੋਂ ਵੈਪਨ ਵੀ ਰਿਕਵਰ ਕੀਤੇ ਨੇ ਪੁਲਿਸ ਨੇ। ਕਿਸ ਤਰੀਕੇ ਦੇ ਨਾਲ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਸੀ, ਤਾਂ ਅੱਜ ਪੁਲਿਸ ਪਾਰਟੀ ਦੇ ਵੱਲੋਂ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ। ਤਾਂ ਹੋਰ ਕੀ ਕਹਿਣਾ ਪੁਲਿਸ ਪਾਰਟੀ ਦਾ, ਤਾਂ ਆਓ ਸੁਣਦੇ ਹਾਂ।
20 ਜੁਲਾਈ ਨੂੰ ਡੇਰਾਬੱਸੀ ਵਿੱਚ ਵਿਖੇ ਇੱਕ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਅਪੋਲੋ ਹਸਪੀਟਲ ਦੇ ਵਿੱਚ ਦੋ ਬੰਦੇ ਜਾਂਦੇ ਨੇ, ਜਿਨ੍ਹਾਂ ਦੇ ਮੂੰਹ ਤੇ ਸਿਰ ਤੇ ਪਰਨੇ ਬੰਨੇ ਹੁੰਦੇ ਨੇ ਅਤੇ ਮੂੰਹ ਤੇ ਸਿਰ ਢੱਕ ਕੇ ਉਹ ਜਾਂਦੇ ਨੇ ਅੰਦਰ ਤੇ ਅੰਦਰ ਜਾ ਕੇ ਇੱਕ ਪਰਚੀ ਫੜਾ ਦਿੰਦੇ ਨੇ ਤੇ ਜਿੱਥੋਂ ਫਿਰ ਉਹ ਬਾਹਰ ਆਉਂਦੇ ਨੇ ਤੇ ਬਾਹਰ ਆ ਕੇ ਇੱਕ ਹਵਾਈ ਫਾਇਰ ਕਰਦੇ ਨੇ ਹਸਪੀਟਲ ਦੇ ਬਾਹਰ। ਤੇ ਉਹ ਪਰਚੀ ਦੇ ਉੱਤੇ ਲਿਖਿਆ ਹੋਇਆ ਸੀਗਾ ਕਿ ਅਸੀਂ ਕੌਸ਼ਲ ਗੈਂਗ ਦੇ ਮੈਂਬਰ ਹਾਂ ਤੇ ਇਸ WhatsApp ਦੇ ਉੱਤੇ ਸਾਨੂੰ ਕਾਲ ਕੀਤਾ ਜਾਵੇ। ਤਾਂ ਉਸ ਦੀ ਜਿਵੇਂ ਇਨਸੀਡੈਂਟ ਹੋਇਆ, ਸਾਡੀਆਂ ਟੀਮਾਂ ਇਮੀਡੀਏਟਲੀ ਉੱਥੇ ਸਪੌਟ ਤੇ ਪਹੁੰਚੀਆਂ, FIR register ਕੀਤੀ ਤੇ ਇਨਵੈਸਟੀਗੇਸ਼ਨ ਸਟਾਰਟ ਕੀਤੀ। ਉਸ ਇਨਵੈਸਟੀਗੇਸ਼ਨ ਦੌਰਾਨ ਜਿਹੜੇ ਤਿੰਨ ਵਿਅਕਤੀ ਇਸ ਇਨਸੀਡੈਂਟ 'ਚ ਇਨਵੋਲਵਡ ਸੀਗੇ, ਦੋ ਜਣੇ ਜਿਹੜੇ ਅੰਦਰ ਗਏ ਸੀ ਤੇ ਇੱਕ ਜਣਾ ਮੋਟਰਸਾਈਕਲ ਤੇ ਬੈਠਾ ਸੀਗਾ, ਉਹ ਤਿੰਨੇ ਵਿਅਕਤੀ ਜਿਹੜੇ ਹੈਗੇ ਆਇਡੈਂਟੀਫਾਈ ਕੀਤੇ ਗਏ ਤੇ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ। ਇਹ ਜਿਹੜੇ ਤਿੰਨੇ ਵਿਅਕਤੀ ਜੁਵੇਨਾਈਲ ਨੇ ਤੇ ਇਹਨਾਂ ਨੂੰ ਇਮੀਡੀਏਟਲੀ ਜੁਵੇਨਾਈਲ ਹੋਮ ਦੇ ਵਿੱਚ ਭੇਜ ਦਿੱਤਾ ਗਿਆ। ਇਹਨਾਂ ਤੋਂ ਮੌਕੇ ਤੇ ਜਿਹੜਾ ਮੋਟਰਸਾਈਕਲ ਵਾਰਦਾਤ ਦੇ ਵਿੱਚ ਵਰਤਿਆ ਗਿਆ ਸੀ, ਉਹ ਵੀ ਰਿਕਵਰ ਹੋ ਗਿਆ, ਪਲੱਸ ਜਿਹੜਾ ਰਿਵਾਲਵਰ 32 ਬੋਰ ਜਿਹਨਾਂ ਨਾਲ ਫਾਇਰਿੰਗ ਕੀਤੀ ਗਈ ਸੀ, ਉਹ ਵੀ ਰਿਕਵਰ ਹੋ ਗਏ ਤੇ ਇਸ ਦੇ ਨਾਲ ਨਾਲ ਜਿਹੜੇ ਦੋ ਜ਼ਿੰਦਾ ਕਾਰਤੂਸ ਵੀ ਐਕਸਟਰਾ ਵਿੱਚ ਬਰਾਮਦ ਹੋਏ ਨੇ। ਇਹਨਾਂ ਦਾ ਜਿਹੜਾ ਸੰਬੰਧ ਹੈ, ਹਜੇ ਸਾਡੀ ਪ੍ਰੀਲਿਮਿਨਰੀ ਪੁੱਛਗਿੱਛ ਜਿਹੜੀ ਹੈਗੀ ਹੈ, ਇਨਵੈਸਟੀਗੇਸ਼ਨ ਹੈਗੀ ਹੈ, ਉਹਦੇ ਵਿੱਚ ਇਹਦਾ ਕੌਸ਼ਲ ਗੈਂਗ ਨਾਲ ਜਿਹੜਾ ਸੰਬੰਧ ਇਹਨਾਂ ਦਾ ਪਾਇਆ ਜਾ ਰਿਹਾ। ਬਾਕੀ ਡਿਟੇਲਡ ਇਨਵੈਸਟੀਗੇਸ਼ਨ ਸਾਡੀ ਹੁਣ ਚੱਲ ਰਹੀ ਹੈ। ਇਹ 'ਚ ਜੋ ਸਾਡੀ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ, ਉਸ ਤਹਿਤ ਇਹ ਕੌਸ਼ਲ ਗੈਂਗ ਨਾਲ ਸੰਬੰਧ ਰੱਖਦੇ ਨੇ ਤੇ ਇਹ 'ਚ ਇਹਨਾਂ ਦੇ ਨਾਲ ਜਿਹੜਾ ਇੱਕ ਮੁੱਖ ਦੋਸ਼ੀ ਹੈ, ਉਹਦੇ ਖਿਲਾਫ ਪਹਿਲਾਂ ਵੀ 307 ਦੀ ਜਿਹੜੀ FIR ਹੈ, ਦਸੰਬਰ 2023 ਦੇ ਵਿੱਚ ਥਾਣਾ ਡੇਰਾਬੱਸੀ ਦੇ ਵਿੱਚ ਹੀ ਰਜਿਸਟਰ ਹੋਈ ਸੀਗੀ ਅਤੇ ਹੁਣ ਇਹ ਬੇਲ ਤੇ ਆਇਆ ਹੋਇਆ ਸੀ। ਹਾਂਜੀ।
ਪ੍ਰੋਫਾਈਲ ਸਰ, ਹੁਣ ਤੱਕ ਦੀ ਜਿਹੜੀ ਇਨੀਸ਼ੀਅਲੀ ਇਨਵੈਸਟੀਗੇਸ਼ਨ ਹੋਈ ਹੈ ਕਿ ਪ੍ਰੋਫਾਈਲ ਕੀ ਹੈ? ਜਿਹੜੇ ਤਿੰਨ ਨਾਬਾਲਿਗ ਹੈ, ਇਹਨਾਂ ਦੇ ਪਹਿਲਾਂ ਵੀ ਇੱਕ ਤੇ ਜਿਹੜਾ ਹੈਗਾ?
ਨਹੀਂ, ਇਹਨਾਂ ਦੇ ਜਿਹੜੇ ਤਿੰਨ ਹੈਗੇ ਨੇ, ਉਹਨਾਂ ਦੇ ਵਿੱਚੋਂ ਇੱਕ ਜਿਹੜਾ ਮੁੱਖ ਆਰੋਪੀ ਹੈ, ਉਹਦੇ ਉੱਤੇ ਦਸੰਬਰ 2023 ਦੇ ਵਿੱਚ ਥਾਣਾ ਡੇਰਾਬੱਸੀ ਦੇ ਵਿੱਚ ਹੀ 307 ਦੀ FIR ਦਰਜ ਹੋਈ ਸੀ ਤੇ ਉਸ ਦੇ ਵਿੱਚ ਵੀ ਇਹਨਾਂ ਨੇ ਇੱਕ ਫਾਇਰਿੰਗ ਕੀਤੀ ਸੀ ਕਿਸੇ ਬੰਦੇ ਤੇ। ਹੁਣ ਡਿਟੇਲਸ ਜਿਹੜੀਆਂ ਹੈਗੀਆਂ, ਮੈਨੂੰ ਤੁਹਾਡੇ ਨਾਲ ਵੱਖਰੇ ਤੌਰ ਤੇ ਸ਼ੇਅਰ ਕਰ ਦਾਂਗੇ। ਤੇ ਉਹਦੇ ਵਿੱਚ ਹੀ ਵੀ ਇਹਨੂੰ ਰਾਉਂਡ ਅਪ ਕੀਤਾ ਗਿਆ ਸੀਗਾ ਤੇ ਹੁਣ ਇਹ ਇਸ ਟਾਈਮ ਤੇ ਬੇਲ ਤੇ ਆਇਆ ਹੋਇਆ ਸੀ।
ਸਰ, ਗੋਲੀ ਕਿਉਂ ਚਲਾਈ ਸੀ ਉੱਥੇ ਉਹਨਾਂ ਨੇ? ਗੋਲੀ ਫਾਇਰ
ਇਹ ਤਾਂ ਹਜੇ ਤੱਕ ਹੀ ਐਕਸਟੋਰਸ਼ਨ ਦਾ ਹੀ ਮੋਟਿਵ ਜਿਹੜਾ ਹੈਗਾ ਸਾਹਮਣੇ ਆ ਰਿਹਾ ਹੈਗਾ ਕਿ ਐਕਸਟੋਰਸ਼ਨ ਕਰਨ ਦੇ ਲਈ ਹੀ ਚਲਾਈ ਸੀ।
ਸਰ, ਕੌਸ਼ਲ ਗੈਂਗ ਦੇ ਨਾਲ ਸਿੱਧਾ ਸੰਪਰਕ ਸਾਹਮਣੇ ਆਇਆ ਤੇ ਇਹ ਜਿਹੜਾ ਵੈਪਨਸ ਹੈ, ਇਹ ਕਿੱਥੋਂ ਲੈ ਕੇ ਆਏ? ਬੜੇ ਸਟਾਈਲਿਸ਼ ਵੈਪਨ ਹੈ ਔਰ ਬੜਾ ਮੈਨੂੰ ਲੱਗਦਾ ਹੈ ਕਿ ਬੜਾ ਮੁਸ਼ਕਿਲ ਨਾਲ ਮਿਲਦੇ ਇਸ ਤਰ੍ਹਾਂ ਦੇ ਜਿਹੜੇ ਵੈਪਨਸ।
ਨਹੀਂ, ਜਿਹੜਾ ਇਹ ਵੈਪਨ ਹੈਗਾ, ਇਹ ਵੈਪਨ ਦੀ ਵੀ ਸਾਡੀ ਤੇ ਕਿੱਥੋਂ ਲੈ ਕੇ ਆਇਆ ਉਹਦੀ ਚੱਲਦੀ ਪਈ ਹੈ। ਇੱਥੇ ਕੋਈ ਅਨਨੋਨ ਬੰਦਾ ਇਹਨਾਂ ਨੂੰ ਆ ਕੇ ਉਹ ਵੈਪਨ ਦੇ ਕੇ ਗਿਆ। ਸਾਡੀ ਟੈਕਨੀਕਲ ਇਨਵੈਸਟੀਗੇਸ਼ਨ ਪਲੱਸ ਸਾਡੀ ਜਿਹੜੀ ਡਿਟੇਲਡ ਇਨਵੈਸਟੀਗੇਸ਼ਨ ਆਲਰੇਡੀ ਚੱਲ ਰਹੀ ਹੈ। ਇਹ ਕਿੱਥੋਂ ਵੈਪਨ ਇਹਨਾਂ ਨੂੰ ਸਪਲਾਈ ਹੋਇਆ ਸੀਗਾ, ਇਹਨਾਂ ਨੂੰ ਕੋਈ ਬੰਦਾ ਆ ਕੇ ਦੇ ਕੇ ਗਿਆ ਸੀ ਵੈਪਨ, ਤਾਂ ਉਹ ਬੰਦਾ ਵੀ ਜਿਹੜਾ ਹੈਗਾ ਸੀ ਫਿਲਹਾਲ ਜਿਹੜਾ ਹੈਗਾ ਉਹਦੀ ਇਨਵੈਸਟੀਗੇਸ਼ਨ ਉਹਦੇ ਬਾਬਤ ਵੀ ਚੱਲਦੀ ਪਈ ਹੈ। ਪਲੱਸ ਇਹਦੇ ਨਾਲ ਨਾਲ ਜਿਹੜੇ ਟੈਲੀਫੋਨ ਦੇ ਰਾਹੀਂ ਇਹ ਸੰਪਰਕ ਦੇ ਵਿੱਚ ਆਇਆ ਕੌਸ਼ਲ ਗੈਂਗ ਦੇ, ਤਾਂ ਉਹ ਟੈਲੀਫੋਨ ਦੇ ਰਿਗਾਰਡਿੰਗ ਵੀ ਟੈਕਨੀਕਲ ਇਨਵੈਸਟੀਗੇਸ਼ਨ ਸਾਡੀ ਚੱਲਦੀ ਪਈ ਹੈ।
सर, ये कब चलाई सामने कांटेक्ट में कब आया कौशल गैंग?
ये कांटेक्ट में आप ये मान के चलिए पिछले एक साल के आसपास आया था, क्योंकि पुराना इंसिडेंट जो था वो भी अल्टीमेटली, चलो ये उस गैंग रीज़न नहीं था, लेकिन कांटेक्ट में ऑलरेडी उसके साथ था ये।
तब भी था।
ਸਰ, ਇਹ ਪਹਿਲਾਂ ਰੈਕੀ ਕੀਤੀ ਸੀ ਪੈਰਾ?
ਸਾਹਮਣੇ ਨਹੀਂ ਆਈ ਹੈ। ਅਸੀਂ ਇਹਨਾਂ ਨਾਲ ਪਹਿਲਾਂ ਵੀ ਗੱਲ ਕੀਤੀ ਹੈ ਕਿ ਕੋਈ ਕਾਲ ਦੀ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਹੈ। ਹਾਂ, ਟਾਰਗੇਟ ਕਰਕੇ ਹੀ ਹਸਪੀਟਲ ਦੇ ਬਾਹਰ ਇਹ ਜਿਹੜੀ ਫਾਇਰਿੰਗ ਕੀਤੀ ਗਈ ਸੀਗੀ ਤੇ ਰੈਕੀ ਜਿਹੜੀ ਹੈਗੀ ਉਹ ਵੀ ਇਹੋ ਜਿਹੀ ਕੋਈ ਰੈਕੀ ਵਾਲੀ ਗੱਲ ਵੀ ਸਾਹਮਣੇ ਨਹੀਂ ਆਈ ਹੈ।
ਕਿਉਂਕਿ ਸਰ, ਇਹ ਲੋਕਲ ਨੇ ਜਿਹੜੇ ਨਾਬਾਲਿਗ ਨੇ?
ਤਿੰਨੇ ਲੋਕਲ ਨੇ।
ਤਿੰਨੋਂ ਲੋਕਲ। ਇਹਨਾਂ ਦਾ ਕੋਈ ਹੋਰ ਵੀ ਨੈਕਸਸ ਕੰਮ ਕਰ ਰਿਹਾ ਕਿ ਇਹ ਕਿਸ ਤਰ੍ਹਾਂ ਇਹ ਪੂਰਾ ਨੈਕਸਸ ਚੱਲ ਰਿਹਾ? ਕਿਉਂਕਿ ਪਹਿਲਾਂ ਵੀ ਜਿਹੜੀ ਤੁਸੀਂ ਕਰ ਰਹੇ ਹੋ ਡੇਰਾਬੱਸੀ ਦੇ ਨੇੜੇ ਤੇੜੇ ਬਾਅਦ ਇਹ ਪੂਰਾ ਨੈਕਸਸ ਕੰਮ ਕਰ ਰਿਹਾ ਇਹਨਾਂ ਦਾ ਪੂਰਾ ਗੈਂਗ, ਕਿਉਂਕਿ ਨਾਬਾਲਿਗ ਪਹਿਲਾਂ ਵੀ ਕੌਸ਼ਲ ਚੌਧਰੀ ਦੇਖਿਆ ਗਿਆ ਕਿ ਨਾਬਾਲਿਗ ਜਿਹੜੇ ਹੈਗੇ ਉਹੀ ਗੈਂਗ ਦੇ ਮੈਂਬਰ।
ਹਾਂ, ਉਹਨਾਂ ਨੂੰ ਇੰਗੇਜ ਕਰਨਾ ਬਿਲਕੁਲ।
बेसिकली ये स्टूडेंट्स हैं और स्टूडेंट्स हैं, तो ये बेसिकली उनके कांटेक्ट में आ कैसे रहे हैं?
Through phone call और अपने लोकल सर्कल के थ्रू।
ਸਰ, ਕੋਈ ਸੋਸ਼ਲ ਮੀਡੀਆ ਕੇ ਥਰੂ ਵੀ ਆ ਰਹੇ
तरीके से।
हो रहे हैं कि ये
ਕੋਈ ਸੋਸ਼ਲ ਮੀਡੀਆ ਕੇ ਥਰੂ ਵੀ ਆ ਰਹੇ
नहीं, सोशल मीडिया बिल्कुल सोशल नहीं, इस स्पेसिफिक केस में तो नहीं कह सकते, लेकिन otherwise social media also plays a huge role in this.
Sir, ਇਹਦੇ ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਕੋਈ ਪਤਾ ਲੱਗਿਆ ਕਿ ਇਹਨਾਂ ਨੂੰ ਕਿੰਨੇ ਪੈਸੇ ਕੌਸ਼ਲ ਚੌਧਰੀ ਗੈਂਗ ਦਿੰਦਾ ਸੀ ਜਾਂ ਦੇਣੇ ਸੀਗੇ? ਜਾਂ
ਅਮਾਉਂਟ ਤਾਂ ਆਪਾਂ ਡਿਸਕਸ ਕਰ ਰਹੇ ਸੀ ਨਾ।
ये ऑफर
ਹਲੇ ਆਫਰ ਨਹੀਂ।
ਨਾ, ਆਫਰ ਨਹੀਂ ਸੀ, ਇਹਨਾਂ ਨੂੰ ਸਿਰਫ ਕਾਰਵਾਈ ਕਰਨੀ ਸੀ। ਇਹਨਾਂ ਕੋਲ ਪੈਸੇ ਆਏ ਵੀ ਨਹੀਂ ਸੀ ਹਜੇ। ਇਹਨਾਂ ਕੋਲ ਇਕੱਲਾ ਇਕੱਲਾ ਵੈਪਨ ਆਇਆ ਸੀਗਾ, ਹਜੇ ਪੈਸੇ ਆਣੇ ਸੀਗੇ।
ਸਰ, ਇੱਕ ਨੰਬਰ ਹੈ ਇਹ ਵਿੱਚ ਮੈਂਸ਼ਨ ਹੈ, ਉਹ ਟਰੇਸ ਹੋਇਆ ਹੁਣ ਤੱਕ ਇਹ ਕਿਹਦਾ ਨਾਮ?
ਉਹ ਹਜੇ ਫਿਲਹਾਲ ਆਫ ਹੈ ਜੀ ਨੰਬਰ not.
Country code 351 is of Portugal.
ਇਹ ਤਾਂ ਇੰਟਰਨੈਟ ਨੰਬਰ ਹੈ।
Internet number ਹੈ।
ਇੰਟਰਨੈਟ ਦਾ ਨੰਬਰ ਹੈ ਤੇ ਇਹ ਨੰਬਰ ਜਿਹੜਾ ਹੈਗਾ ਇਸ ਟਾਈਮ ਤੇ ਚੱਲ ਨਹੀਂ ਰਿਹਾ।
Jump call.
ਤੇ ਸਰ, ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਕਿ ਇਹ ਕੰਟੀਨਿਊ ਗੱਲ ਕਰਦੇ ਸੀ ਕੌਸ਼ਲ ਨਾਲ? ਕਿਉਂਕਿ
ਨਾ, ਇਹ ਬਹੁਤ ਰੇਅਰਲੀ ਗੱਲ ਹੁੰਦੀ ਸੀ ਇਹਨਾਂ ਦੀ, ਤਾਂ ਸਪੈਸੀਫਿਕਲੀ ਇਹਨਾਂ ਨੂੰ ਟਾਰਗੇਟ ਦਿੱਤਾ ਗਿਆ ਸੀ।
सर, इस बारी जो टारगेट था डायरेक्टली कौशल ने दिया था कि
नहीं, डायरेक्टली नहीं, इनडायरेक्टली उसके आगे एक बंदे ने दिया था।
बंदों ने दिया था और बाकी जो दो हैं सर, वो इसके टच में थे या वो भी कौशल गैंग के टच में थे?
ना ना, एक ही बंदा जो मेन बंदा है वो टच में था, ये तो इसके साथ ही है दोनों।
बंदा है।
So that means the other two were the first timers.
वो तो फर्स्ट टाइम, अभी तक उनके खिलाफ हमारा पुराना क्रिमिनल रिकॉर्ड नहीं है।
ਜਿਹੜੀ ਸੀਸੀਟੀਵੀ ਦੇਖਣ ਨੂੰ ਮਿਲ ਰਹੀ ਹੈ ਕਿ ਪੂਰਾ ਕਵਰ ਕਰਕੇ ਇਹ ਕਿੱਥੇ ਭੱਜੇ ਸੀਗੇ, ਕਿੱਥੇ ਲੁਕੇ ਹੋਏ ਸੀ, ਕਿੱਥੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਸਰ?
ਇਹ ਜਿੱਥੇ ਰਹਿੰਦੇ ਸੀਗੇ ਅਲਟੀਮੇਟਲੀ ਉੱਥੇ ਹੀ ਚਲੇ ਗਏ ਸੀ ਤੇ ਜਿਹੜਾ ਬੱਸ ਅੱਡਾ ਡੇਰਾਬੱਸੀ ਹੈ ਉਹਦੇ ਨੇੜੇ ਤੇੜੇ ਘੁੰਮ ਰਹੇ ਸੀਗੇ ਤੇ ਉੱਥੋਂ ਹੀ ਰਾਉਂਡ ਅਪ ਕੀਤੇ ਗਏ ਸੀ।
ਸਰ, ਪਿਸਟਲ ਚੱਕ ਕੇ ਹੱਥ 'ਚ ਫੜ ਕੇ ਦਿਖਾ ਦੋਗੇ ਛੋਟਾ ਜਿਹਾ ਸਾਰਿਆਂ ਨੂੰ?
ਬੜਾ ਛੋਟਾ ਜਿਹਾ।
ਦੇਖ ਲਓ।
ਛੋਟਾ ਕੱਟਾ ਹੈ।
ਛੋਟਾ ਜਿਹਾ ਦੇਖੋ।
Single shot fire.
Single shot.
ਸਰ, ਜੀਰਕਪੁਰ ਡੇਰਾਬੱਸੀ ਦੀ ਗੱਲ ਕੀਤੀ ਹੈ, ਪਿਛਲੇ 6-7 ਮਹੀਨਿਆਂ ਦੇ ਵਿੱਚ ਘੱਟੋ ਘੱਟ 40-45 ਪਿਸਟਲ ਇਹਨਾਂ
ਸੋ ਤੁਸੀਂ ਕਹਿ ਸਕਦੇ ਹੋ ਕਿ ਬੜੀ ਅੱਛੀ ਰਿਕਵਰੀ ਚੱਲ ਰਹੀ ਹੈ ਕਿ ਇਨਸੀਡੈਂਟ ਹੋਣ ਤੋਂ ਪਹਿਲਾਂ ਹੀ ਮੋਸਟਲੀ ਜਿਹੜੇ ਹੈਗੇ ਬੰਦੇ ਫੜੇ ਜਾਂਦੇ ਆ ਤੇ ਜੇ ਇਨਸੀਡੈਂਟ ਹੋਇਆ ਵੀ ਹੈ ਤਾਂ ਇਮੀਡੀਏਟਲੀ ਅਸੀਂ ਕਵਰ ਕੀਤੇ ਆ। ਡੇਰਾਬੱਸੀ ਜ਼ੀਰਕਪੁਰ ਏਰੀਆ ਦੀ ਜੇ ਤੁਸੀਂ ਗੱਲ ਕੀਤੀ ਹੈ ਤਾਂ ਮੈਨੂੰ ਲੱਗਦਾ ਨਹੀਂ ਕੋਈ ਵੀ ਇਹੋ ਜਿਹਾ ਕੋਈ ਮੇਜਰ ਇਨਸੀਡੈਂਟ ਉੱਥੇ ਹੋਇਆ ਹੋਵੇ ਜਿਹੜਾ ਸਾਡਾ ਇਸ ਟਾਈਮ ਤੇ ਅਨਟ੍ਰੇਸ ਹੋਵੇ। We have traced all the cases ਜਿਹੜੇ ਉੱਥੇ ਹੋਏ ਹੋਏ ਆ।
ਸਰ, ਪਿਛਲੇ ਦਿਨਾਂ ਥੋੜੀ ਜਿਹੀ ਜਿਹੜੀ ਵਾਰਦਾਤ ਹੋਈ, ਸਕਸੈਸ ਵੀ ਮਿਲਿਆ ਪੁਲਿਸ ਨੂੰ, ਲੇਕਿਨ ਮੋਸਟਲੀ ਦੇਖਿਆ ਗਿਆ ਹੈ ਕਿ ਐਮਪੀ ਦਾ ਕਨੈਕਸ਼ਨ ਆ ਰਿਹਾ ਹੈ ਮੋਸਟਲੀ, ਲਾਸਟ ਟਾਈਮ ਵੀ।
ਬਿਲਕੁਲ ਬਿਲਕੁਲ।
ਹੁਣ ਤੱਕ ਦੇ ਇਨਵੈਸਟੀਗੇਸ਼ਨ ਚ ਕੀ ਆਇਆ ਮੱਧ ਪ੍ਰਦੇਸ਼ ਦਾ? ਕਿਉਂਕਿ ਪਹਿਲਾਂ ਤਾਂ ਪਾਕਿਸਤਾਨ ਤੋਂ ਆਉਂਦੇ ਸੀ, ਸਿੱਧੂ ਮੂਸੇਵਾਲਾ ਕੇਸ 'ਚ ਵੀ ਥੋੜਾ ਜਿਹਾ ਦਈਏ ਤਾਂ ਉੱਥੋਂ ਵੀ ਅਯੋਧਿਆ ਜਾਂ ਉਸੇ ਤਰ੍ਹਾਂ ਦੇ ਜਿਹੜੇ ਵੈਪਨਸ ਵਗੈਰਾ ਉੱਥੋਂ ਹੀ ਆਏ ਹੈ। ਤਾਂ ਇਹ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਆਇਆ ਕਿ ਐਮਪੀ ਤੋਂ ਬੜੇ ਸੌਫਟ ਤਰੀਕੇ ਦੇ ਨਾਲ ਕਿਉਂ ਆ ਜਾਂਦੇ? ਯੂਪੀ ਤਾਂ ਹੁਣ ਚਲੋ ਘੱਟ ਹੈ, ਲੇਕਿਨ ਐਮਪੀ ਤੋਂ ਜ਼ਿਆਦਾ ਹੈ ਸਰ।
ਜੋ ਹੁਣ ਤੱਕ ਦੇਖਣ ਚ ਆਉਂਦਾ ਹੈ ਕਿ ਐਮਪੀ ਦੇ ਵਿੱਚੋਂ ਮੈਜੋਰਟੀ ਵੈਪਨਸ ਆ ਰਹੇ ਨੇ, ਤਾਂ ਉਹਦੇ ਵਿੱਚ ਇਨਫੈਕਟ ਜਿਹੜੇ ਸੀਨੀਅਰ ਲੀਡਰਸ਼ਿਪ ਲੈਵਲ ਤੇ ਵੀ ਇਹਨਾਂ ਦੀ ਗੱਲ ਆਪਸ ਦੇ ਵਿੱਚ ਚੱਲ ਰਹੀ ਹੈ, ਸਟੇਟ ਟੂ ਸਟੇਟ ਵੀ ਗੱਲ ਚੱਲ ਰਹੀ ਹੈ ਇਹਦੇ ਵਿੱਚ। ਤੇ ਜਿਹੜੇ ਸਾਡੇ ਵੀ ਰੈਗੂਲਰਲੀ ਅਸੀਂ ਜਿਹੜੇ ਕੰਸਰਨ ਡਿਸਟ੍ਰਿਕਟਸ ਹੈ ਉਹਨਾਂ ਨੂੰ ਅਸੀਂ ਚਿੱਠੀਆਂ ਵੀ ਲਿਖਦੇ ਹਾਂ ਇਹਦੇ ਰਿਗਾਰਡਿੰਗ, ਉਹਨਾਂ ਨੂੰ ਇਨਫੋਰਮੇਸ਼ਨ ਵੀ ਦਿੰਦੇ ਹਾਂ ਕਿ ਤੁਹਾਡੇ ਏਰੀਆ ਦੇ ਵਿੱਚੋਂ ਜਿਹੜੇ ਹੈ ਫਲਾਣੀ ਜਗ੍ਹਾ ਤੋਂ ਸਪਲਾਈ ਕੀਤੀ ਗਈ ਹੈ। ਤਾਂ ਇਹ 'ਚ ਐਮਪੀ ਦੇ ਵਿੱਚ ਜਿੱਥੇ ਜਿਹੜੇ ਵੱਡੇ ਸਮਗਲਰਸ ਬੈਠੇ ਨੇ ਇਸ ਚੀਜ਼ ਦੇ, ਉਹਨਾਂ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਵੀ ਤੇ ਉੱਥੇ ਐਮਪੀ ਪੁਲਿਸ ਵੱਲੋਂ ਵੀ ਕਾਫੀ ਸਖਤ ਐਕਸ਼ਨ ਵੀ ਹੋਇਆ ਹੈ। ਪਰ ਹਜੇ ਤੱਕ ਜਿਹੜੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਉੱਥੋਂ ਆਉਣਾ ਰੁਕ ਗਿਆ ਹੈ, ਪਰ ਹਜੇ ਵੀ ਕਿਉਂਕਿ ਜਿਹੜਾ ਇਲੀਗਲ ਵੈਪਨ ਜਦੋਂ ਆਉਂਦਾ ਹੈ ਤਾਂ ਅਲਟੀਮੇਟਲੀ ਉਹਦਾ ਕਨੈਕਸ਼ਨ ਕਿਤੇ ਨਾ ਕਿਤੇ ਘੁੰਮ ਕੇ ਐਮਪੀ ਦੇ ਵਿੱਚ ਹੀ ਜਾ ਕੇ ਲੱਗਦਾ।
That means MP is manufacturing.
इसको वेपन कहाँ पकड़ाया था?
Manufacturing
को वेपन कहाँ दिया था?
ਯਹੀ ਡੇਰਾਬੱਸੀ।
डेराबस्सी में आके।
ਡੇਰਾਬੱਸੀ में।
और ये कितने दिन पहले दिया इसको?
ਹਫਤਾ।
ਦੋ
2 ਮਹੀਨੇ ਪਹਿਲੇ।
20,000 15,000 ਚ ਕੱਟਾ ਲੈ ਕੇ ਜਾਂ ਫਿਰ ਹੋਰ ਵੀ ਇਸ ਤਰ੍ਹਾਂ ਦੀ ਆ ਕੇ ਅੱਗੇ ਵੇਚਦੇ ਆ, ਤਾਂ ਕੋਆਰਡੀਨੇਸ਼ਨ ਕੀਤੀ ਜਾ ਰਹੀ ਹੈ ਐਮਪੀ ਪੁਲਿਸ ਤੋਂ ਜਾਂ ਫਿਰ?
ਇਹ 'ਚ ਆਪਾਂ ਇੱਕ ਸਿੰਗਲ ਨੈਕਸਸ ਦੀ ਗੱਲ ਨਹੀਂ ਕਰ ਸਕਦੇ, ਇੱਥੇ ਤਾਂ ਮਲਟੀਪਲ ਉੱਥੇ ਹੈਗੀ ਹੈ ਤੇ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਸਮੇਂ ਦੌਰਾਨ ਬਹੁਤ ਸਾਰੇ ਨੈਕਸਸ ਇਹੋ ਜਿਹੇ ਬ੍ਰੇਕ ਕੀਤੇ ਗਏ ਨੇ ਜਿਹੜੇ ਕਿ ਆ ਵੈਪਨ ਦੇ ਸੰਬੰਧ ਦੇ ਵਿੱਚ ਹੈਗੇ ਨੇ।
ਮਤਲਬ
ਪਰ ਹਜੇ ਵੀ ਜਿਹੜੇ ਇਹ ਵੈਪਨ ਜਿਹੜੇ ਆ ਰਹੇ ਨੇ ਤਾਂ ਉਹਨਾਂ ਦੇ ਖਿਲਾਫ ਵੀ ਲਗਾਤਾਰ ਇਸੇ ਤਰ੍ਹਾਂ ਸਾਡੀ ਜਿਹੜੀ ਮੁਹਿੰਮ ਜਿਹੜੀ ਹੈ ਜਾਰੀ ਰਹੇਗੀ।
ਕਿਉਂਕਿ ਸਰ, ਇਹ ਜਿਹੜਾ ਮੇਨ ਰੂਟ ਹੈ, ਮੋਸਟਲੀ ਲਾਲੜੂ ਇੰਟਰ ਹੁੰਦੇ ਹਰਿਆਣਾ ਤੋਂ।
ਉਹ ਐਕਚੁਅਲੀ ਉਧਰ main road ਹੀ, ਮੇਨ ਰੂਟ ਹੀ ਇਹ ਬਣਿਆ ਹੋਇਆ ਹੈ, ਤਾਂ ਇਸ ਕਰਕੇ
Transport ਪਬਲਿਕ ਟਰਾਂਸਪੋਰਟ ਜਿਹੜਾ ਜ਼ਿਆਦਾ ਯੂਜ਼ ਹੋ ਰਿਹਾ, ਤੁਸੀਂ ਲਾਸਟ ਟਾਈਮ ਵੀ ਪ੍ਰੈਸ
ਪਬਲਿਕ ਵੀ ਪ੍ਰਾਈਵੇਟ ਵੀ ਦੋਨੋਂ ਯੂਜ਼ ਹੁੰਦੇ। ਤਾਂ ਪਬਲਿਕ ਟਰਾਂਸਪੋਰਟ ਦੇ ਹੁਣ ਆਫ ਲੇਟ ਸਾਨੂੰ ਰਿਕਵਰੀਜ਼ ਪਬਲਿਕ ਟਰਾਂਸਪੋਰਟ ਦੇ ਵਿੱਚੋਂ ਵੀ ਕਾਫੀ ਹੋ ਰਹੀ ਹੈ।
Trains and
trains and buses ਜਿਹੜੀਆਂ ਹੈਗੀਆਂ, ਕਾਫੀ recoveries।
Drugs also from
Drugs also, drugs ਦੇ ਉੱਥੇ ਪਿੱਛੇ ਬੱਸਸ ਤੋਂ ਰਿਕਵਰੀ ਹੋਈ ਸੀ ਸਾਨੂੰ।
ਰਿਕਵਰੀ ਵੀ ਹੋਈ, ਮੁੰਡੇ ਫੜੇ ਵੀ ਜਿਹੜੇ ਰਾਜਪੁਰੇ ਸਟੇਸ਼ਨ ਤੋਂ।
ਹਾਂਜੀ।
That means ਕਿ ਜਿਹੜਾ ਇਲੀਗਲ ਇਦਾਂ ਦੇ ਕੰਟਰੀ ਮੇਡ ਵੈਪਨਸ ਹੈਗੇ, now the manufacturing has shifted from UP to MP, can we say this?
ਬਿਲਕੁਲ, absolutely we can say.
That is why, because ਪਿੱਛੇ ਵੀ ਤੁਸੀਂ ਜਿਹੜੇ ਕੇਸ
ਕਿਉਂਕਿ ਜਿੰਨੇ ਵੀ ਸਾਰੇ ਐਮਪੀ ਲਿੰਕ ਹੈ, ਸ਼ਾਇਦ 10 ਚੋਂ ਇੱਕ ਕੇਸ ਹੋਏਗਾ ਯੂਪੀ ਦਾ ਤਾਂ ਸ਼ਾਇਦ, ਬਾਕੀ ਸਾਰੇ ਐਮਪੀ ਨਾਲ related।
ਦਾ ਇੱਕ।
Once it was UP was leading in this, now
ਤੇ ਉਹ ਯੂਪੀ ਵੀ ਸ਼ਾਇਦ ਅੱਗੇ ਐਮਪੀ ਤੋਂ ਹੀ ਆਂਦਾ ਹੋਵੇ, ਉਹ ਵੀ ਪਤਾ ਨਹੀਂ ਹਜੇ।
ਸਰ, ਐਨਆਈਏ ਦਾ ਫੇਕ ਜਿਹੜੇ ਹੈਗੇ 8 ਲੋਕ ਇਹਦੇ ਵਿੱਚ ਕਾਬੂ ਕੀਤੇ ਨੇ। ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਆਇਆ, ਕਿਸ ਤਰ੍ਹਾਂ ਇਹ ਲੋਕਾਂ ਨਾਲ ਠੱਗੀ ਕਰਦੇ ਸੀਗੇ ਤੇ ਉਹਨਾਂ ਨੂੰ ਡਰਾਉਂਦੇ ਸੀ?
ਇਹਦੇ ਵਿੱਚ ਮੋਹਾਲੀ ਪੁਲਿਸ ਨੇ ਇੱਕ 8 ਮੈਂਬਰੀ ਗੈਂਗ ਜਿਹੜਾ ਫੜਿਆ ਹੈ, ਜਿਹੜਾ ਕਿ ਆਪਦੇ ਆਪ ਨੂੰ ਐਨਆਈਏ ਦੇ ਆਫੀਸ਼ੀਅਲ ਦੱਸਦੇ ਸੀਗੇ। ਤਾਂ ਪਤਾ ਕਰਨ ਤੋਂ ਸਾਨੂੰ ਇਹ ਪਤਾ ਲੱਗਿਆ ਕਿ ਉਹ ਸਾਰੇ ਫੇਕ ਐਨਆਈਏ ਦੇ ਆਫੀਸ਼ੀਅਲਸ ਨੇ, ਫੇਕ ਉਹਨਾਂ ਦੇ ਆਈਡੀ ਕਾਰਡ ਸੀ। ਉਹਨਾਂ ਨੇ ਯੂਨੀਫਾਰਮਸ ਵੀ ਜਿਹੜੀਆਂ ਸੀਗੀਆਂ ਬਣਾਈਆਂ ਹੋਈਆਂ ਸੀ ਆਪਣੀਆਂ, ਦਿੱਲੀ ਪੁਲਿਸ ਦੀਆਂ ਯੂਨੀਫਾਰਮ ਤੇ ਦਿੱਲੀ ਪੁਲਿਸ ਦੀਆਂ ਬੈਲਟਸ ਵੀ ਲਾਈਆਂ ਹੋਈਆਂ ਸੀਗੀਆਂ। ਤੇ ਉਹਨਾਂ ਦਾ ਬੇਸਿਕਲੀ ਪਰਪਸ ਇਹ ਸੀਗਾ ਕਿ ਆ ਕੇ ਉਹ ਕਿਸੇ ਬਿਜ਼ਨਸਮੈਨ ਨੂੰ ਜਾਂ ਕਿਸੇ ਪ੍ਰਾਪਰਟੀ ਡੀਲਰ ਨੂੰ ਤੋਂ ਪੈਸਿਆਂ ਦੀ ਮੰਗ ਕਰਦੇ ਸੀਗੇ। ਇਹ ਡਰਾਉਣ ਦੀ ਕੋਸ਼ਿਸ਼ ਕਰਦੇ ਸੀਗੇ ਕਿ ਅਸੀਂ ਤੇਰੇ ਤੇ ਰੇਡ ਕਰ ਦਾਂਗੇ, ਨਹੀਂ ਤਾਂ ਫਿਰ ਉਸ ਕਰਕੇ ਪੈਸੇ ਦੀ ਮੰਗ ਕਰਦੇ ਸੀ। ਇਸ 'ਚ ਵੀ ਇੱਕ ਵੀਰਪਾਲ ਨਾਮ ਦੇ ਜਿਹੜਾ ਪ੍ਰਾਪਰਟੀ ਡੀਲਰ ਤੋਂ ਇਹ ਕਰੀਬ 25 ਲੱਖ ਦੀ ਜਿਹੜੀ ਡਿਮਾਂਡ ਸੀਗੀ, ਪਹਿਲਾਂ 50 ਲੱਖ ਦੀ ਸੀ, ਫਿਰ 25 ਲੱਖ ਦੀ ਜਿਹੜੀ ਡਿਮਾਂਡ ਸੀ ਉਹ ਕੀਤੀ ਗਈ ਸੀਗੀ। ਤਾਂ ਉਹ ਡਿਮਾਂਡ ਜਿਹੜੀ ਸੀਗੀ, ਇਮੀਡੀਏਟਲੀ ਕੰਪਲੇਨੈਂਟ ਵੱਲੋਂ ਪੁਲਿਸ ਨਾਲ ਤਾਲਮੇਲ ਕੀਤਾ ਗਿਆ ਤੇ ਜਦੋਂ ਅਸੀਂ ਵੈਰੀਫਾਈ ਕੀਤਾ ਤੇ ਉਹ ਫੇਕ ਐਨਆਈਏ ਦੇ ਆਫੀਸ਼ੀਅਲ ਸੀਗੇ ਤੇ ਉਹਨਾਂ 8 ਦੇ 8 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੇ ਵਿੱਚ ਦੋ ਲੇਡੀਜ਼ ਵੀ ਇਨਵੋਲਵ ਨੇ।
ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਆਇਆ ਸਰ, ਇਹ ਕਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦਿੰਦੇ ਸੀ ਔਰ ਇੱਥੇ ਜ਼ੀਰਕਪੁਰ ਹੀ ਕਿਉਂ ਉਹਨਾਂ ਨੇ ਸਿਲੈਕਟ ਕੀਤਾ ਗਿਆ?
ਨਹੀਂ, ਉਹ ਰੈਂਡਮਲੀ ਹੀ ਸਿਲੈਕਟ ਕਰਦੇ ਸੀ ਕਿਉਂਕਿ ਉਹ ਲੋਕਲ ਇੱਥੇ ਦੇ ਰਹਿਣ ਵਾਲੇ ਨਹੀਂ ਹੈ, ਉਹ ਦਿੱਲੀ ਤੇ ਹਰਿਆਣੇ ਦੇ ਮੋਸਟਲੀ ਜਿਹੜੇ ਹੈਗੇ ਰਹਿਣ ਵਾਲੇ ਹੈ। ਤੇ ਉਹਨਾਂ ਨੇ ਕੋਈ ਵੀ ਰੈਂਡਮ ਬਿਜ਼ਨਸਮੈਨ ਸਿਲੈਕਟ ਕਰਕੇ ਜਿੱਥੇ ਜਿਹੜੇ ਏਰੀਆ ਦੇ ਨਾ ਜਾਣਦੇ ਹੋਣ, ਤਾਂ ਹੀ ਉਹ ਦਿੱਲੀ ਤੋਂ ਬਾਹਰ ਆ ਕੇ ਵਾਰਦਾਤ ਕਰਨ ਦੀ ਕੋਸ਼ਿਸ਼ ਕਰਦੇ।
ਇਸ ਤੋਂ ਪਹਿਲਾਂ ਵੀ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਇਹਨਾਂ ਨੇ ਸਰ, ਇਨਵੈਸਟੀਗੇਸ਼ਨ ਚ ਆਇਆ?
ਨਹੀਂ, ਹਜੇ ਉਹ ਡਿਊਰਿੰਗ ਇਨਵੈਸਟੀਗੇਸ਼ਨ ਇਸ ਤੁਹਾਨੂੰ ਡਿਟੇਲਸ ਜਿਹੜੀਆਂ ਉਹ ਸ਼ੇਅਰ ਕਰਾਂਗੇ।
इसमें एक मेन चीज़ है कि लोकल एक मलोया का बंदा भी अपने उसमें आपने अरेस्ट किया था, रेकी भी सर, आइडेंटिफाई कैसे किया उन्होंने कि ये इसमें मतलब और भी लोकल बंदे को?
वीरपाल को आइडेंटिफाई कैसे किया?
कैसे किया कोई?
डिटेल्स फिर मैं आपसे बाद में शेयर करता हूँ।
ਅੱਛਾ ਸਰ, ਇਸ ਤੋਂ ਇਲਾਵਾ ਇੱਕ ਹੋਰ ਅੱਜਕੱਲ ਬਹੁਤ ਜ਼ਿਆਦਾ ਚੱਲ ਰਿਹਾ ਸਾਈਬਰ ਦਾ ਡਿਜੀਟਲ ਅਰੈਸਟ। ਕਈ ਮਾਮਲੇ ਆ ਚੁੱਕੇ ਹੈ ਕਿ ਡਿਜੀਟਲ ਅਰੈਸਟ ਤੇ ਪੰਜਾਬ 'ਚ ਵੀ ਹੋਏ ਹੈ, ਚੰਡੀਗੜ੍ਹ 'ਚ ਵੀ ਹੋਏ ਹੈ। ਤੇ ਲੋਕਾਂ ਨੂੰ ਕਿਸ ਤਰ੍ਹਾਂ ਤੁਸੀਂ ਅਵੇਅਰ ਕਰ ਰਹੇ ਹੋ? ਕਿਉਂਕਿ ਹੁਣ ਡਿਜੀਟਲ ਅਰੈਸਟ ਲੈ ਕੇ ਕਰੋੜ, 1.5 ਕਰੋੜ, 2 ਕਰੋੜ ਤੱਕ ਦੀ ਵੀ ਠੱਗੀ ਹੈ ਤੇ ਇਹਦੇ ਨਾਲ ਨਾਲ ਇਨਵੈਸਟਮੈਂਟ ਦੇ ਨਾਂ ਤੇ ਵੀ ਪਲਾਨ ਦੇ
ਡਿਜੀਟਲ ਅਰੈਸਟ ਦੋ ਟਾਈਪ ਦੀ, ਇੱਕ ਤਾਂ ਜਿਹੜੇ ਉਹ ਫੇਕ ਕਾਲਸ ਕਰਦੇ, ਉਸ ਦੀ ਗੱਲ ਕਰ ਰਹੇ?
ਫੇਕ ਫੇਕ ਕਾਲਸ ਕਰਕੇ, ਜਿਹੜਾ ਸੀਬੀਆਈ ਦਾ ਲੋਗੋ ਲਾ ਕੇ, ਪੁਲਿਸ ਆਫੀਸਰਸ ਵੀਡੀਓ ਕਾਲ ਕਰਕੇ।
ਇਹ ਤੁਸੀਂ ਬੜਾ ਅੱਛਾ ਜਿਹੜਾ ਹੈਗਾ ਇਹ ਟੌਪਿਕ ਦੱਸਿਆ। ਇਹ 'ਚ ਨਾ ਹੁਣ ਆਫ ਲੇਟ ਬਹੁਤ ਜ਼ਿਆਦਾ ਕਾਲਸ ਇਸ ਟਾਈਪ ਦੀਆਂ ਆਉਂਦੀਆਂ ਨੇ, ਸਾਡੇ ਕੋਲ ਕੰਪਲੇਂਟਸ ਵੀ ਆਉਂਦੀਆਂ, ਜਿਹਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਕੋਈ ਸੀਬੀਆਈ ਆਫੀਸ਼ੀਅਲ ਬਣਦਾ ਹੈ, ਕੋਈ ਪੰਜਾਬ ਪੁਲਿਸ ਆਫੀਸ਼ੀਅਲ ਬਣਦਾ ਹੈ ਜਾਂ ਫਿਰ ਕੋਈ ਕਿਸੇ ਵੀ ਟਾਈਪ ਦੀ ਪੁਲਿਸ ਆਰਗੇਨਾਈਜੇਸ਼ਨ ਬਣ ਕੇ ਉਹ ਇਹ ਕਹਿੰਦਾ ਹੈ ਜੀ ਕਿ ਤੁਹਾਡਾ ਮੁੰਡਾ ਜਿਹੜਾ ਹੈਗਾ ਉਹ ਇਸ ਡਰੱਗਸ ਸਮਗਲ ਕਰਦਾ ਹੋਇਆ ਜਾਂ ਕੋਈ ਵੀ ਚੀਜ਼ ਕਰਦਾ ਹੋਇਆ ਜਿਹੜਾ ਫੜਿਆ ਗਿਆ ਹੈ ਤੇ ਉਹਨੂੰ ਛੱਡਣ ਦੇ ਵਾਸਤੇ ਉਹ ਪੈਸਿਆਂ ਦੀ ਜਿਹੜੀ ਡਿਮਾਂਡ ਕੀਤੀ ਜਾਂਦੀ ਹੈ। ਤਾਂ ਉਸ ਦੇ ਨਾਲ ਨਾਲ ਇੱਕ ਦੋ ਹੋਰ ਵੀ ਮੈਟਰ ਸਾਹਮਣੇ ਆਏ ਸੀਗੇ ਕਿ ਤੁਹਾਡਾ ਮੁੰਡਾ ਬਾਹਰ ਹੈ ਤੇ ਉਹਦਾ ਉੱਥੇ ਉਹਨੇ ਕਿਸੇ ਨਾ ਕਿਸੇ ਨਾਲ ਐਕਸੀਡੈਂਟ ਕਰਤਾ ਹੈਗਾ ਹੈ, ਤਾਂ ਉਹ ਵੀ ਅਗੇਨ ਉਹੀ ਡਿਮਾਂਡ ਜਿਹੜੀ ਸੀਗੀ ਮਨੀ ਦੀ ਕੀਤੀ ਜਾਂਦੀ ਹੈ। ਤਾਂ ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਇਹ ਬਹੁਤ ਵੱਡਾ ਜਿਹੜਾ ਫਰਾਡ ਹੈ ਇਸ ਟਾਈਮ ਤੇ ਚੱਲਦਾ ਪਿਆ ਇਸ ਨਾਮ ਤੇ। ਤਾਂ ਤੁਸੀਂ ਕੋਈ ਇਹੋ ਜਿਹੀ ਤੁਹਾਨੂੰ ਕਾਲ ਆਉਂਦੀ ਹੈ, ਸਭ ਤੋਂ ਪਹਿਲਾਂ ਤਾਂ ਜੇ ਆਪਦੇ ਬੇਟੇ ਨਾਲ ਜਾਂ ਜਿਸ ਨਾਲ ਵੀ ਤੁਹਾਡੇ ਕਿਸੇ ਕਰੀਬੀ ਰਿਸ਼ਤੇਦਾਰ ਦਾ ਨਾਂ ਲੈ ਕੇ ਕਰ ਰਿਹਾ, ਤਾਂ ਉਹਨਾਂ ਤੋਂ ਪਹਿਲਾਂ ਵੈਰੀਫਾਈ ਕਰੋ ਤੇ ਇਮੀਡੀਏਟਲੀ ਲੋਕਲ ਪੁਲਿਸ ਨੂੰ ਇਨਫੋਰਮ ਕਰਕੇ ਉਹਨਾਂ ਤੋਂ ਇਸ ਮੈਟਰ ਦੀ ਵੈਰੀਫਿਕੇਸ਼ਨ ਕਰੋ, ਕਿਉਂਕਿ ਇਹ ਬਹੁਤ ਵੱਡਾ ਫਰਾਡ ਚੱਲ ਰਿਹਾ। ਰੈਗੂਲਰ ਕੰਪਲੇਂਟਸ ਆ ਰਹੀਆਂ ਸਾਡੀਆਂ।
ਤੇ ਸਰ, ਤੁਹਾਡਾ ਸਾਈਬਰ ਸੈੱਲ ਅਵੇਅਰਨੈਸ ਨੂੰ ਲਾ ਕੇ ਕਿਸ ਤਰ੍ਹਾਂ ਕੀਤਾ ਜਾ ਰਿਹਾ ਤੁਹਾਡੇ ਡਿਪਾਰਟਮੈਂਟ?
ਸਾਡਾ ਰੈਗੂਲਰਲੀ ਸਾਡੇ ਜਿਹੜੇ ਸਟੇਟ ਸਾਈਬਰ ਸੈੱਲ ਵੱਲੋਂ ਵੀ, ਪਲੱਸ ਸਾਡੇ ਡਿਸਟ੍ਰਿਕਟ ਜਿਹੜੇ ਸਾਈਬਰ ਸੈੱਲ ਹੈ ਉਹਦੇ ਵੱਲੋਂ ਵੀ ਰੈਗੂਲਰ ਅਵੇਅਰਨੈਸ ਕੈਂਪੇਨਸ ਇਹਦੇ ਰਿਗਾਰਡਿੰਗ ਕੀਤੀਆਂ ਜਾਂਦੀਆਂ। ਅਸੀਂ ਹੁਣ ਵੀ ਇਨਫੈਕਟ ਇੱਕ ਪੈਂਫਲੇਟਸ ਵਾਲੀ ਕੈਂਪੇਨ ਜਿਹੜੀ ਹੈਗੀ ਹੈ ਸਟਾਰਟ ਕੀਤੀ ਹੋਈ ਹੈ। ਕਾਫੀ ਨਿਊਜ਼ਪੇਪਰਸ ਦੇ ਵਿੱਚ ਅਸੀਂ ਪੈਂਫਲੇਟਸ ਵੀ ਦਿੰਦੇ ਹਾਂ ਤੇ ਵੱਖ-ਵੱਖ ਤਰ੍ਹਾਂ ਦੀਆਂ ਜਿਹੜੇ ਸਾਈਬਰ ਕ੍ਰਾਈਮ ਦੇ ਰਿਗਾਰਡਿੰਗ ਅਵੇਅਰਨੈਸ ਇਨਫੋਰਮੇਸ਼ਨ ਜਿਹੜੀ ਹੈਗੀ ਉਹ ਸ਼ੇਅਰ ਕਰਦੇ।
ਸਰ, ਕੋਈ ਸਾਲ 'ਚ ਇਹੋ ਜਿਹਾ ਕੁਝ ਰਿਕਾਰਡ ਬਣਾਇਆ ਕਿ ਹਲੇ ਤੱਕ ਕਿੰਨੇ ਜਿਹੜੇ ਆ ਉਹ ਇਸ ਤਰੀਕੇ ਦੇ ਕਾਲਸ ਆਈਆਂ ਨੇ ਜਾਂ ਤੁਹਾਡੇ ਕੋਲ ਜਿਹੜਾ ਕੰਪਲੇਂਟਸ ਆਈਆਂ ਨੇ ਇਸ ਨੂੰ ਲੈ ਕੇ ਕਿੰਨੀ ਸੋਲਵ ਹੋਈਆਂ ਨੇ, ਜਾਂ ਫਿਰ ਕੈਟੇਗਰਾਈਜ਼ਡ ਤਰੀਕੇ ਨਾਲ ਕਿ ਆਨਲਾਈਨ ਠੱਗੀਆਂ ਕਿਵੇਂ ਹੁੰਦੀਆਂ ਨੇ, ਇਹ ਕਾਲਸ ਕਿਵੇਂ ਆਉਂਦੀਆਂ ਨੇ, ਉਸ ਚੀਜ਼ ਨੂੰ?
कैटेगरी का है?
ज़्यादा नहीं, कैटेगरी वाइज तो यही है कि मैक्सिमम तो इस टाइप का फ्रॉड है कि कोई बंदा सीबीआई अफसर बनता है और वो बोल के कहता है कि जी आपके बेटे को किसी XYZ reason से अरेस्ट किया गया। तो सबसे ज़्यादा कॉमन जो फ्रॉड है वही है, लेकिन इसका जो डेटा है हमने इस टाइम पे कंपाइल मेरे पास नहीं है, लेकिन आपको दे के प्रोवाइड कर लेंगे।
ਪੰਜਾਬ ਪੁਲਿਸ ਕ੍ਰਾਈਮ ਬ੍ਰਾਂਚ।
ਉਹ ਤੁਹਾਨੂੰ ਆਇਆ ਨਾ।
ਮੈਂ।